ਦੋਸਤੋ, ਇੱਕ ਇਸ ਵੇਲੇ ਦੀ ਖਾਸ ਖਬਰ ਦੇ ਨਾਲ ਤੁਹਾਨੂੰ ਜੋੜਦੇ ਹਾਂ। ਖਬਰ ਜੁੜੀ ਹੋਈ ਹੈ ਜੀ ਸਿੱਧੂ ਮੂਸੇਵਾਲੇ ਦੇ ਨਾਲ। Lawrence Bishnoi ਤੇ ਮੂਸੇਵਾਲੇ ਦੇ ਦੋਸਤ ਦੀ ਮਾੜੀ ਕਰਤੂਤ ਦਾ ਪਰਦਾਫਾਸ਼ ਹੋਇਆ ਹੈ। ਪਿੰਡ ਦੇ ਵਿੱਚ ਰਚੀ ਗਈ ਸੀ ਗੰਦੀ ਸਾਜ਼ਿਸ਼, ਜਿਸ ਦੇ ਤਹਿਤ ਸਿੱਧੂ ਦਾ ਕਤਲ ਹੁੰਦਾ ਏ। ਗੱਲ ਕਰ ਲੈਂਦੇ ਹਾਂ ਸਿੱਧੂ ਦੇ ਕਤਲ ਦੇ ਬਾਰੇ, ਜਿੱਥੇ ਕਿ ਕੁਝ ਲੋਕਾਂ ਦੇ ਉੱਪਰ ਸ਼ੱਕ ਜਤਾਇਆ ਗਿਆ ਹੈ ਤੇ ਮੂਸੇਵਾਲਾ ਕਤਲ ਕਾਂਡ ਦੇ ਵਿੱਚ ਚਾਲੀ ਗਵਾਹ ਪੇਸ਼ ਕੀਤੇ ਗਏ ਨੇ। ਪੰਦਰਾਂ ਮੁਲਜ਼ਮ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। chargesheet ਜਿਹੜੀ ਹੈ ਰਾਜ ਕਰ ਦਿੱਤੀ ਗਈ ਹੈ ਤੇ ਉਸ ਦੇ ਉੱਪਰ ਕੁਝ ਰਾਜ ਖੁੱਲਣੇ ਹਜੇ ਤੱਕ ਬਾਕੀ ਨੇ। ਸਿੱਧੂ ਮੂਸੇਵਾਲਾ ਕਤਲ ਕੇਸ 'ਚ ਦਾਖਲ chargesheet ਦੇ ਵਿੱਚ ਇਸ ਕਤਲ ਦੇ ਮਾਸਟਰਮਾਈਂਡ Lawrence Bishnoi ਸਮੇਤ ਪੰਦਰਾਂ ਲੋਕਾਂ ਨੇ ਨਾਂ ਸ਼ਾਮਲ ਨੇ। ਪੁਲਿਸ ਵੱਲੋਂ ਚਾਲੀ ਲੋਕਾਂ ਨੂੰ ਗਵਾਹ ਬਣਾਇਆ ਗਿਆ ਏ। ਪੁਲਿਸ ਨੇ ਗੈਂਗਸਟਰ ਜਗਰੂਪ ਸਿੰਘ ਰੂਪਾ ਅਤੇ ਮਨਪ੍ਰੀਤ ਮੰਨਾ ਕੋਲੋਂ ਬਰਾਮਦ ਕੀਤੇ ਹਥਿਆਰ ਅਤੇ C C T V footage ਨੂੰ ਬਹੁਤ ਸਬੂਤ ਵਜੋਂ ਸਾਂਭ ਕੇ ਰੱਖਿਆ ਹੋਇਆ ਏ। ਅਧਿਕਾਰੀਆਂ ਮੁਤਾਬਕ ਲਾਰੈਂਸ ਤੋਂ ਇਲਾਵਾ chargesheet ਦੇ ਵਿੱਚ ਜੱਗੂ ਭਗਵਾਨਪੁਰੀਆ, ਮਨਮੋਹਨ ਮੋਹਣਾ, ਸੰਦੀਪ ਕੇਕੜਾ, ਦੀਪਕ ਟੀਨੂ, ਸਚਨ ਭਿਵਾਨੀ, ਕੇਸ਼ਵ, ਅੰਕਿਤ ਸਿਰਸਾ, ਪ੍ਰਿਆਵਰਤ ਫੌਜੀ, ਕਸ਼ਿਸ਼ ਅਤੇ ਮੁਕਾਬਲੇ 'ਚ ਮਾਰੇ ਗਏ ਜਗਰੂਪ ਰੂਪਾ ਤੇ ਮਨਪ੍ਰੀਤ ਮੰਨਾ ਦੇ ਨਾਂ ਵੀ ਸ਼ਾਮਲ ਨੇ। ਗੌਰਵ ਤਲਬ ਹੈ ਕਿ ਛੇ ਗੈਂਗਸਟਰਾਂ ਵਿੱਚੋਂ ਪੁਲਿਸ ਨੇ ਤਿੰਨ ਤੇ ਕਾਬੂ ਪਾ ਲਿਆ ਸੀ, ਜਦਕਿ ਦੋ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਸੀ। ਇਸ ਮਾਮਲੇ ਵਿੱਚ ਇੱਕ ਹੋਰ ਮੁਲਜ਼ਮ ਦੀਪਕ ਟੀਨੂ ਅਜੇ ਤੱਕ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਮੂਸੇਵਾਲੇ ਦੇ ਕਤਲ ਵਾਲੇ ਦਿਨ ਥਾਰ ਵਿੱਚ ਉਸ ਦੇ ਨਾਲ ਬੈਠੇ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਵੀ ਗਵਾਹ ਬਣਾਇਆ ਗਿਆ ਹੈ। ਜ਼ਿਕਰਯੋਗ ਹੈ ਕਿ ਇਸ ਸਾਲ ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਕਤਲ ਤੋਂ ਕੁਝ ਸਮੇਂ ਬਾਅਦ ਜਿਸ ਕਤਲੇਆਮ ਦੀ ਜ਼ਿੰਮੇਵਾਰੀ ਕੈਨੇਡਾ ਬੈਠੇ ਗੋਲਡੀ ਬਰਾੜ ਨੇ ਲਈ ਸੀ। ਮਾਮਲੇ ਵਿੱਚ ਪੰਜਾਬ ਪੁਲਿਸ ਨੇ ਕਤਲ ਵਾਲੇ ਦਿਨ ਤਿੰਨ ਮੈਂਬਰੀ ਐਸ I T ਦਾ ਗਠਨ ਵੀ ਕੀਤਾ ਸੀ, ਪਰ ਉਸੇ ਦਿਨ ਇਸ ਦਾ ਪੁਨਰਗਠਨ ਛੇ ਮੈਂਬਰ ਕਰ ਦਿੱਤਾ ਗਿਆ ਸੀ। ਇਸ ਮਾਮਲੇ ਦੀ ਜਾਂਚ ਦਾ ਕੰਮ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਮੁਲਜ਼ਮਾਂ ਤੋਂ ਇਲਾਵਾ ਦਸ ਵੱਖ-ਵੱਖ ਜੇਲ੍ਹਾਂ 'ਚ ਬੰਦ ਗੈਂਗਸਟਰਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਸੀ, ਜਿਸ ਮਗਰੋਂ ਮਾਮਲਾ ਸੁਲਝਾ ਲਿਆ ਗਿਆ ਸੀ, ਜਿਸ ਦੇ ਤਹਿਤ ਹੋਰ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਸੀ। ਗੱਲ ਕਰ ਲੈਂਦੇ ਹਾਂ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦੇ ਵਿੱਚ ਕੁਝ ਲੋਕਾਂ ਦੇ ਉੱਪਰ ਜਿਵੇਂ ਸ਼ੱਕ ਜਤਾਇਆ ਗਿਆ ਏ ਤੇ ਉਸ ਦੇ ਤਹਿਤ ਉਸ ਦੇ ਗਵਾਂਢੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਏ। ਉਸ ਦੇ ਗਵਾਂਢੀ ਨੂੰ ਗ੍ਰਿਫਤਾਰ ਕੀਤੇ ਸਿੱਧੂ ਦੇ ਕਤਲ ਦੇ ਵਿੱਚ ਜ਼ਿੰਮੇਵਾਰ ਠਹਿਰਾਉਣ ਦੇ ਲਈ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸਿੱਧੂ ਮੂਸੇਵਾਲੇ ਦੇ ਕਤਲ ਨੂੰ ਲੈ ਕੇ ਕੁਝ ਖਾਸ ਗੱਲਾਂ ਨੇ ਜੋ ਸਾਹਮਣੇ ਆ ਰਹੀਆਂ ਨੇ। ਸਿੱਧੂ ਦਾ ਹੀ ਗਵਾਂਢੀ ਜੋ ਕਿ ਆਪਣੇ ਘਰ ਤੇ ਕੈਮਰੇ ਲਾ ਕੇ ਸਿੱਧੂ ਦੀ ਹਵੇਲੀ ਸਿੱਧੂ ਦੇ ਉੱਪਰ ਨਜ਼ਰ ਰੱਖ ਰਿਹਾ ਸੀ, ਜਿਸ ਦੀ ਰਿਕਾਰਡਿੰਗ ਜਿਹੜੀ ਹੈ ਚੰਡੀਗੜ੍ਹ ਦੇ homeland ਦੇ homeland ਦੇ ਵਿੱਚ ਹੁੰਦੀ ਸੀ, ਜਿੱਥੇ homeland ਦੇ ਵਿੱਚ ਬੈਠ ਕੇ ਮੂਸਾ ਪਿੰਡ ਦੇ ਵਿੱਚ ਸਿੱਧੂ ਦੇ ਉੱਪਰ ਤਿੱਖੀ ਨਜ਼ਰ ਰੱਖੀ ਜਾ ਰਹੀ ਸੀ, ਜੋ ਕਿ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਚੱਲ ਰਹੀ ਹੈ। ਸਿੱਧੂ ਨੂੰ ਕਤਲ ਕਰਵਾਉਣ ਵਾਲਾ ਉਹ ਨੌਜਵਾਨ ਅੱਜ ਕੱਲ੍ਹ ਫਰਾਰ ਦੱਸਿਆ ਜਾ ਰਿਹਾ ਹੈ। ਸਿੱਧੂ ਮੂਸੇਵਾਲੇ ਨੂੰ ਫਰਾਰ ਕਰਨ ਦੇ ਲਈ ਉਸ ਨੌਜਵਾਨ ਨੇ ਮਰਵਾਉਣ ਦੇ ਲਈ ਉਸ ਨੌਜਵਾਨ ਨੇ ਕਾਫੀ ਚੀਜ਼ਾਂ ਜਿਵੇਂ ਕਿ ਪਲਾਨ ਕੀਤੀਆਂ ਹੋਈਆਂ ਸੀ। ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਰੱਖਦੇ ਹੋਏ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਦੇਖਦੇ ਹੋਏ ਸੀਸੀਟੀਵੀ ਕੈਮਰਿਆਂ ਦੀ ਜਦੋਂ ਜਿਹੜੀ ਹੈ ਨਜ਼ਰ ਪੈਂਦੀ ਹੈ ਪੁਲਿਸ ਦੀ ਉਹਨਾਂ ਕੈਮਰਿਆਂ ਤੇ, ਤਾਂ ਉਹਨਾਂ ਨੂੰ ਖੰਗਾਲਿਆ ਜਾਂਦਾ ਹੈ ਤੇ ਉਹਨਾਂ ਦੀ ਰਿਕਾਰਡਿੰਗ ਜਿਹੜੀ ਹੈ ਲਗਾਤਾਰ ਅਟੈਚਮੈਂਟ ਦੇ ਵਿੱਚ ਆਉਂਦੀ ਹੈ ਤੇ ਗੱਲਬਾਤ ਜਿਹੜੀ ਹੈ ਚੰਡੀਗੜ੍ਹ ਦੇ homeland ਦੇ ਨਾਲ ਜੁੜ ਜਾਂਦੀ ਹੈ, ਜਿੱਥੇ ਕਿ ਕਾਤਲ ਠਹਿਰੇ ਹੋਏ ਸੀ। ਸਿੱਧੂ ਦਾ ਹੀ ਗਵਾਂਢੀ ਉਸ ਦੀ recky ਕਰ ਰਿਹਾ ਸੀ। ਇਹ ਮਾਮਲਾ ਹੁਣ ਸੁਲਝਦਾ ਹੋਇਆ ਨਜ਼ਰ ਆ ਰਿਹਾ ਏ ਤੇ ਸਿੱਧੂ ਦੇ ਕਤਲ ਦੇ ਬਾਰੇ ਉਸਦੇ ਗਵਾਂਢੀ ਨੂੰ ਸਾਰਾ ਕੁਝ ਪਤਾ ਸੀ। ਫਿਲਹਾਲ ਉਹ ਮੁਲਜ਼ਮ ਹਜੇ ਤੱਕ ਫਰਾਰ ਦੱਸਿਆ ਜਾ ਰਿਹਾ ਹੈ ਤੇ ਉਹ ਹਜੇ ਤੱਕ ਪੁਲਿਸ ਦੇ ਹੱਥ ਨਹੀਂ ਆਇਆ ਏ ਤੇ ਪੁਲਿਸ ਜਲਦੀ ਹੀ ਉਸ ਦੀ ਭਾਲ ਕਰ ਰਹੀ ਹੈ ਤੇ ਪੁਲਿਸ ਜਿਹੜੀ ਹੈ ਉਸ ਨੂੰ ਲੱਭਣ ਦੇ ਲਈ ਕਾਫੀ ਜ਼ਿਆਦਾ ਜੱਦੋ-ਜਹਿਦ ਵੀ ਕਰ ਰਹੀ ਹੈ। ਪੁਲਿਸ ਨੇ ਦੱਸਿਆ ਕਿ ਦਰਅਸਲ ਇਸ ਕਤਲ ਦੇ ਵਿੱਚ ਗਵਾਂਢੀ ਸ਼ਾਮਲ ਹੈ। ਸਿੱਧੂ ਦੇ ਪਿਤਾ ਦੇ ਮੁਤਾਬਕ ਉਸ ਦੇ ਨਾਲ ਕੁਝ ਜੱਦੋ-ਜਹਿਦ ਵੀ ਹੋਈ ਸੀ, ਕੁਝ ਗੱਲਾਂ ਨੂੰ ਲੈ ਕੇ, ਕੁਝ ਕਿਵੇਂ ਕਿ ਉਹਦੇ ਨਾਲ ਕੁਝ ਮਨ ਮੁਟਾਵ ਵੀ ਰਹੇ ਸੀ ਸਿੱਧੂ ਮੂਸੇਵਾਲੇ ਦੇ, ਤੇ ਉਸ ਨੌਜਵਾਨ ਨੇ ਸਿੱਧੂ ਦੇ ਕੁਝ ਗਾਣੇ ਵੀ ਲੀਕ ਕੀਤੇ ਸੀ, ਪਰ ਸਿੱਧੂ ਉਸ ਦੇ ਨਾਲ ਬੋਲਣੋਂ ਹਟ ਗਿਆ ਸੀ ਤੇ ਸਾਨੂੰ ਨਹੀਂ ਸੀ ਪਤਾ ਕਿ ਉਹ ਸਿੱਧੂ ਦਾ ਕਤਲ ਕਰਵਾ ਸਕਦਾ ਹੈ, ਕਿ ਉਸਨੇ ਹੀ ਸਿੱਧੂ ਨੂੰ ਮਰਵਾ ਦਿੱਤਾ ਹੈ। ਸਾਨੂੰ ਇਸ ਬਾਰੇ ਜਰਾ ਵੀ ਭਾਪ ਨਹੀਂ ਸੀ। ਜੇਕਰ ਸਾਨੂੰ ਭਾਪ ਮਿਲ ਜਾਂਦੀ ਤਾਂ ਅਸੀਂ ਸਿੱਧੂ ਨੂੰ ਕਦ ਦੇ ਅਲਰਟ ਕਰ ਦਿੰਦੇ, ਪਰ ਉਹ ਨੌਜਵਾਨ ਇੰਨਾ ਖਤਰਨਾਕ ਨਿਕਲੇਗਾ ਸਾਨੂੰ ਇਸ ਬਾਰੇ ਪਤਾ ਹੀ ਨਹੀਂ ਸੀ। ਇਹ ਗੱਲ ਕਹਿ ਕੇ ਕਿਤੇ ਨਾ ਕਿਤੇ ਪੁਲਿਸ ਜਿਹੜੀ ਹੈ ਆਪਣੇ ਆਪ ਦੇ ਵਿੱਚ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੈ ਤੇ ਸਿੱਧੂ ਦੇ ਕਤਲ ਨੂੰ ਸੁਲਝਾਉਣ ਦੇ ਲਈ ਵੀ ਲਗਾਤਾਰ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਕ ਖਾਸ ਖਬਰ ਆ ਰਹੀ ਹੈ, ਕੈਨੇਡਾ ਬੈਠੇ ਗੈਂਗਸਟਰ ਅਰਸ਼ ਡੱਲਾ ਦੀ ਪੰਜਾਬ ਪੁਲਿਸ ਨੂੰ ਚੇਤਾਵਨੀ, ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਕੀਤਾ ਗਿਆ ਏ ਇਸ ਗੱਲ ਦੇ ਵਿੱਚ। ਕੈਨੇਡਾ ਬੈਠੇ ਖਤਰਨਾਕ ਗੈਂਗਸਟਰ ਅਰਸ਼ ਡੱਲਾ ਨੇ ਪੰਜਾਬ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ। ਦਰਅਸਲ ਬੀਤੇ ਦਿਨੀ ਦਿੱਲੀ ਅਤੇ ਪੰਜਾਬ ਪੁਲਿਸ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਗੈਂਗਸਟਰ ਡੱਲਾ ਦੇ ਦੋ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਏ, ਜਿਸ ਤੋਂ ਬਾਅਦ ਉਸਨੇ ਫੇਸਬੁੱਕ ਤੇ ਇੱਕ ਪੋਸਟ ਸਾਂਝੀ ਕਰਦਿਆਂ ਲਿਖਿਆ ਕਿ ਮੈਨੂੰ ਜਬਰਨ ਅੱਤਵਾਦੀ ਬਣਾਇਆ ਜਾ ਰਿਹਾ ਹੈ। ਮੈਂ ਅੱਜ ਤੱਕ ਕੋਈ ਧਮਾਕਾ ਨਹੀਂ ਕਰਵਾਇਆ, ਜੇ ਮਜਬੂਰ ਹੋਇਆ ਤਾਂ ਫਿਰ ਮੈਂ ਉਸੇ ਸਟਾਈਲ ਵਿੱਚ ਜਵਾਬ ਦੇਵਾਂਗਾ। ਡੱਲਾ ਦੀ ਪੋਸਟ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਦੇ ਸਾਈਬਰ ਸੈੱਲ ਨੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇੱਥੇ ਹੀ ਖਾਸ ਤੌਰ ਤੇ ਦੱਸਣਯੋਗ ਹੈ ਕਿ ਪੰਜਾਬ ਪੁਲਿਸ ਨੇ ਸੁਤੰਤਰਤਾ ਦਿਵਸ ਤੋਂ ਪਹਿਲਾਂ ਚਾਰ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਵਿੱਚ ਸ਼ਾਮਲ ਦੀਪਕ ਅਤੇ ਸੰਨੀ ਦੇ ਤਾਰ ਅਰਸ਼ ਡੱਲਾ ਨਾਲ ਜੁੜੇ ਨੇ। ਡੀਜੀਪੀ ਗੌਰਵ ਯਾਦਵ ਨੇ ਇਸ ਨੂੰ ਪਾਕਿਸਤਾਨੀ ਖੂਫੀਆ ਏਜੰਸੀ ਆਈਐਸਆਈ ਦਾ ਸਪੋਰਟ ਵਾਲਾ ਟਰੈਕਰ ਮੋਡਿਊਲ ਦੱਸਿਆ ਏ, ਜਿਹੜਾ ਆਜ਼ਾਦੀ ਦਿਹਾੜੇ ਤੇ ਧਮਾਕੇ ਕਰਨ ਦੀ ਤਿਆਰੀ ਕਰ ਰਿਹਾ ਸੀ। ਇਹਨਾਂ ਤੋਂ ਪਿਸਟਲ ਅਤੇ ਕਾਰਤੂਸ ਤੋਂ ਇਲਾਵਾ ਤਿੰਨ ਹੈਂਡ ਗ੍ਰਨੇਡ ਅਤੇ ਇੱਕ ਆਈ ਇੱਕ ਆਈਈਡੀ ਬਰਾਮਦ ਹੋਇਆ ਸੀ। ਗੈਂਗਸਟਰ ਅਰਸ਼ ਡੱਲਾ ਨੇ ਲਿਖਿਆ ਕਿ ਮੇਰੇ ਭਰਾ ਦੀਪਕ ਮੋਗਾ ਅਤੇ ਸੰਨੀ ਇਸ਼ਾ ਇਸ਼ਾਪੁਰ ਤੇ ਮੇਰੇ ਹੋਰ ਦੋ ਭਰਾਵਾਂ ਨੂੰ ਪੁਲਿਸ ਨੇ ਦਿੱਲੀ ਤੋਂ ਗ੍ਰਿਫਤਾਰ ਕੀਤਾ ਸੀ। ਉਹਨਾਂ ਕੋਲ ਦੋ ਐਮ ਐਮ ਪਿਸਤੌਲਾਂ ਅਤੇ ਸੌ ਦੇ ਕਰੀਬ ਕਾਰਤੂਸ ਸੀ, ਪਰ ਕੋਈ ਬੰਬ ਜਾਂ ਗ੍ਰਨੇਡ ਨਹੀਂ ਸੀ। ਪੁਲਿਸ ਆਪਣੇ ਨੰਬਰ ਅਤੇ ਤਾਰਿਆਂ ਲਈ ਇੱਕ ਵਾਰ ਨਹੀਂ ਸੋਚਦੀ। ਕਿਸੇ ਬੇਕਸੂਰ ਤੇ ਪਰਚਾ ਪਾਉਣ ਲੱਗੀ ਇਹਨਾਂ ਨੇ ਇਹ ਪਰਚਾ ਪਾਇਆ। ਜੇ ਸੱਚੇ ਆ ਤਾਂ ਸਾਰੀ ਟੀਮ ਆਪਣੇ ਬੱਚਿਆਂ ਨੂੰ ਲੈ ਕੇ ਪੱਤਰਕਾਰਾਂ ਸਾਹਮਣੇ ਆਉਣ, ਗੁਰੂ ਘਰ ਜਾ ਕੇ ਸਹੁੰ ਚੁੱਕਣ। ਇਹ ਬਿਨਾਂ ਕਿਸੇ ਵਜ੍ਹਾ ਤੋਂ ਮੈਨੂੰ, ਮੇਰੇ ਵੀਰਾਂ ਨੂੰ ਅੱਤਵਾਦੀ ਬਣਾਈ ਜਾ ਰਹੇ ਨੇ। ਮੈਂ ਅੱਜ ਤੱਕ ਕਿਸੇ ਕੋਈ ਧਮਾਕਾ ਨਹੀਂ ਕੀਤਾ, ਮੇਰੇ ਨਾਲ ਇਹ ਤੀਜੀ ਵਾਰ ਹੋਇਆ ਏ। ਪਹਿਲਾਂ ਫਾਜ਼ਿਲਕਾ ਵਿੱਚ, ਫਿਰ ਗੁਰਦਾਸਪੁਰ ਸਾਈਡ, ਹੁਣ ਮੋਹਾਲੀ, ਤਿੰਨੇ ਥਾਵਾਂ ਤੇ ਇਹ ਬੰਬ ਧਮਾਕਿਆਂ ਨਾਲ ਮੇਰਾ ਨਾਮ ਜੋੜਿਆ ਜਾ ਰਿਹਾ ਏ। ਇਹ ਕਹਿਣਾ ਏ ਉਸ ਨੌਜਵਾਨ ਦਾ। ਫਿਰ ਉਸ ਨੌਜਵਾਨ ਨੇ ਜ਼ਿਕਰ ਕੀਤਾ, ਜਦੋਂ ਇਹਨਾਂ ਦੇ ਮਰੇ ਸੀ ਉਦੋਂ ਤਾਂ ਇਹਨਾਂ ਨੇ ਸਾਡੇ ਭਰਾਵਾਂ ਨੂੰ ਟੌਰਚਰ ਕੀਤਾ ਸੀ। ਕਲਕੱਤੇ ਜਾ ਕੇ ਝੂਠਾ ਮੁਕਾਬਲਾ ਬਣਾਇਆ, ਜਿਸ ਨੇ ਬੇਕਸੂਰ ਬੰਦਾ, ਜਿਸ ਦਾ ਕੋਈ ਕਸੂਰ ਨਹੀਂ ਸੀ, ਸਿੱਧੂ ਦਾ ਕਤਲ ਕਰਵਾਇਆ। ਉਹਨਾਂ ਨੂੰ ਇਹ ਮੰਤਰੀਆਂ ਵਾਂਗ ਮੀਡੀਆ ਦੇ ਵਿੱਚ ਮਸ਼ਹੂਰ ਕਰ ਰਹੇ ਨੇ। ਇਹ ਕਹਿ ਕੇ ਪੁਲਿਸ ਦੀ ਕਾਰਜਕਾਰੀ ਤੇ ਸਵਾਲ ਖੜੇ ਕਰ ਦਿੱਤੇ ਨੇ ਇਸ ਨੌਜਵਾਨ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।